ਸਤਿ ਸ਼੍ਰੀ ਅਕਾਲ, ਮੈਂ ਹਾਂ ਮੋਹਿਤ ਤਲਵਾਰ ਤੇ ਤੁਸੀਂ ਵੇਖ ਰਹੇ ਹੋ Punjab Talks 24। Aam Aadmi party ਨੇ ਆਪਣੇ ਚਹੀਤੇ ਮੇਅਰ ਬਲਜੀਤ ਸਿੰਘ ਚੰਨੀ ਨੂੰ ਪਾਰਟੀ ਤੋਂ ਬਾਹਰ ਕੱਢ ਦਿੱਤਾ ਹੈ ਤੇ ਉਸ ਦੇ ਕੋਲੋਂ ਮੇਅਰ ਦਾ ਅਹੁਦਾ ਵੀ ਖੋਹ ਲਿਆ ਹੈ। ਕਾਬਿਲੇ ਗੌਰ ਹੈ ਕਿ ਇਸ ਦੇ ਉੱਪਰ ਅਜੇ ਤੱਕ ਪਾਰਟੀ ਦਾ ਕੋਈ ਬਿਆਨ ਸਾਹਮਣੇ ਨਹੀਂ ਆਇਆ, ਪਰ ਪੰਜਾਬ ਦੇ ਮੋਗਾ ਦੇ ਨਗਰ ਨਿਗਮ ਤੋਂ ਇਹ ਮੇਅਰ ਬਲਜੀਤ ਸਿੰਘ ਚੰਨੀ ਕਦੀ ਆਮ ਆਦਮੀ ਪਾਰਟੀ ਦੇ ਪੋਸਟਰ ਬੁਆਏ ਮੰਨੇ ਜਾਂਦੇ ਸੀ ਤੇ 2022 ਦੀ ਵਿਧਾਨ ਸਭਾ ਚੋਣਾਂ ਤੋਂ ਬਾਅਦ ਪੰਜਾਬ 'ਚ ਆਮ ਆਦਮੀ ਪਾਰਟੀ ਵੱਲੋਂ ਚੁਣੇ ਗਏ ਪਹਿਲੇ ਮੇਅਰ ਬਣੇ ਸੀ। ਹਾਲਾਂਕਿ ਆਮ ਆਦਮੀ ਪਾਰਟੀ ਨੇ ਉਸ ਨੂੰ ਸਮਾਜ ਸੇਵੀ ਦੱਸਦਿਆਂ ਮੇਅਰ ਬਣਾਇਆ ਸੀ, ਪਰ ਦਿਲਚਸਪ ਗੱਲ ਤਾਂ ਇਹ ਹੈ ਕਿ ਇਸ ਤਰ੍ਹਾਂ ਦੀ ਕਾਰਵਾਈ ਝੱਲਣ ਵਾਲੇ ਵੀ ਉਹ ਹੁਣ ਪੰਜਾਬ ਦੇ ਪਹਿਲੇ ਮੇਅਰ ਬਣ ਗਏ ਨੇ। ਗੌਰਤਲਬ ਹੈ ਕਿ ਆਪਣੀ ਪਾਰਟੀ ਦੇ ਮੇਅਰ ਦੇ ਉੱਪਰ ਲੱਗੇ ਇਲਜ਼ਾਮਾਂ ਤੇ ਹੁਣ ਤੱਕ ਇਮਾਨਦਾਰ ਨੇਤਾਵਾਂ ਦੀ ਸਰਕਾਰ ਦਾ ਦਾਅਵਾ ਕਰਨ ਵਾਲੀ ਇਸ ਪਾਰਟੀ ਦਾ ਆਪਣੇ ਲਾਡਲੇ ਮੇਅਰ ਦੇ ਉੱਪਰ ਅਜੇ ਤੱਕ ਕੋਈ ਬਿਆਨ ਸਾਹਮਣੇ ਨਹੀਂ ਆਇਆ ਤੇ ਸ਼ਾਇਦ ਪਾਰਟੀ ਨੂੰ ਸ਼ਰਮ ਆਂਦੀ ਹੋਣੀ ਹੈ ਕਿ ਕਿਸ ਤਰੀਕੇ ਨਾਲ ਆਪਣੇ ਲਾਡਲੇ ਦੀ ਕਰਤੂਤਾਂ ਸਭ ਨਾਲ ਸਾਂਝੀ ਕਰੀਏ। ਖੈਰ, ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਹੈ ਕਿ ਉਸ ਦੇ ਉੱਪਰ ਇੱਕ ਮਹਿਲਾ ਨਸ਼ਾ ਤਸਕਰ ਦੀ ਮਦਦ ਕਰਨ ਦੇ ਆਰੋਪ ਲੱਗੇ ਨੇ। ਬਸ ਫੇਰ ਕੀ ਸੀ, ਪੰਜਾਬ ਦੇ ਵਿੱਚ ਆਪਣੀ ਛਵੀ ਨੂੰ ਬਚਾਉਣ ਦੇ ਲਈ ਆਮ ਆਦਮੀ ਪਾਰਟੀ ਨੇ ਉਸ ਨੂੰ ਪਾਰਟੀ ਦੇ ਕੋਲ ਬਾਹਰ ਕੱਢ ਦਿੱਤਾ ਤੇ ਅਸਤੀਫਾ ਮੰਗ ਲਿਆ। ਚੰਨੀ ਨੇ ਨਗਰ ਨਿਗਮ ਕਮਿਸ਼ਨਰ ਨੂੰ ਆਪਣਾ ਅਸਤੀਫਾ ਦੇ ਦਿੱਤਾ, ਜਿਸ ਨੂੰ ਫੌਰੀ ਤੌਰ ਤੇ ਮਨਜ਼ੂਰ ਵੀ ਕਰ ਲਿਆ ਗਿਆ, ਜਿਸ ਤੋਂ ਬਾਅਦ ਹੁਣ ਉਹ ਪਾਰਟੀ ਤੋਂ ਬਾਹਰ ਹੋ ਚੁੱਕਿਆ ਹੈ।